Homonyms. ਅੱਜ ਅਸੀਂ ਕੁਝ homonyms ਕਰਾਂਗੇ ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਸ਼ਬਦ ਆਖਦੇ ਹਨ। ਇਸ ਵਿੱਚ ਇੱਕ ਸ਼ਬਦ ਦੇ ਹੀ ਵੱਖੋ ਵੱਖਰੇ ਅਰਥ ਹੁੰਦੇ ਹਨ, ਜਿਵੇਂ ਕਿ ਟੀਅਰ ਨੂੰ ਅਸੀਂ ਪਾੜਨਾ ਵੀ ਆਖਦੇ ਹਾਂ ਤੇ ਦੂਸਰੇ ਪਾਸੇ ਟੀਅਰ ਨੂੰ ਹੰਝੂ ਵੀ ਆਖਦੇ ਹਨ। ਟਾਈ ਨੂੰ ਗਲ ਵਿੱਚ ਪਾਉਣ ਵਾਲੀ ਟਾਈ ਤੇ ਦੂਸਰੇ ਪਾਸੇ ਟਾਈ ਨੂੰ ਹੱਥ ਮਿਲਾਉਣਾ ਵੀ ਆਖਦੇ ਹਨ। ਫਾਈਨ ਨੂੰ ਵਧੀਆ ਅਤੇ ਦੂਸਰੇ ਪਾਸੇ ਫਾਈਨ ਦਾ ਮਤਲਬ ਜੁਰਮਾਨਾ ਵੀ ਹੁੰਦਾ ਹੈ। ਐਡਰੈਸ ਕਿਸੇ ਦਾ ਪਤਾ ਅਤੇ ਦੂਸਰੇ ਪਾਸੇ ਐਡਰੈਸ ਨੂੰ ਸੰਬੋਧਿਤ ਕਰਨਾ ਵੀ ਆਖਦੇ ਹਨ। ਮੀਨ ਔਸਤ, ਦੂਸਰੇ ਪਾਸੇ ਮੀਨ ਦਾ ਮਤਲਬ ਮਤਲਬੀ ਵੀ ਹੁੰਦਾ ਹੈ। ਬੈਂਕ ਕਿਸੇ ਵਿੱਤੀ ਸੰਸਥਾ ਨੂੰ ਬੈਂਕ ਆਖਦੇ ਹਨ ਤੇ ਦੂਸਰੇ ਪਾਸੇ ਬੈਂਕ ਦਾ ਮਤਲਬ ਦਰਿਆ ਦਾ ਕਿਨਾਰਾ ਵੀ ਹੁੰਦਾ ਹੈ। ਸਾਈਨ ਇੱਕ ਨਿਸ਼ਾਨ, ਦੂਸਰੇ ਪਾਸੇ ਸਾਈਨ ਨੂੰ ਦਸਤਖਤ ਵੀ ਆਖਦੇ ਹਨ। ਰੂਲਰ ਇੱਕ ਸ਼ਾਸਕ ਹੁੰਦਾ ਹੈ ਤੇ ਦੂਸਰੇ ਪਾਸੇ ਰੂਲਰ ਨੂੰ ਮਾਪਣ ਵਾਲਾ ਰੂਲਰ ਵੀ ਆਖਦੇ ਹਨ। ਕ੍ਰੇਨ ਇੱਕ ਮਸ਼ੀਨ ਨੂੰ ਆਖਦੇ ਹਨ ਤੇ ਦੂਸਰੇ ਪਾਸੇ ਕ੍ਰੇਨ ਦਾ ਮਤਲਬ ਸਾਰੰਗੀ ਪੰਛੀ ਵੀ ਹੁੰਦਾ ਹੈ। ਫਾਲ ਇੱਕ ਪੱਤਝੜ ਦੀ ਰੁੱਤ ਨੂੰ ਆਖਿਆ ਜਾਂਦਾ ਹੈ, ਦੂਸਰੇ ਪਾਸੇ ਫਾਲ ਨੂੰ ਡਿੱਗਣਾ ਵੀ ਆਖਦੇ ਹਨ।